ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਹਨ ਅੰਮ੍ਰਿਤ ਵੇਲੇ ਜਾ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਲੜੀਵਾਰ ਵਿਆਖਿਆ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੇ ਵਿੱਚੋਂ ਚੱਲ ਰਹੀ ਹੈ ਜੀ। ਬਾਰ੍ਹਵੀਂ ਅਸ਼ਟਪਦੀ ਦੇ ਆਪਾਂ ਅੱਜ ਜੋ ਸੱਤਵੇਂ ਪਦ ਦੀ ਵਿਚਾਰ ਸ਼ੁਰੂ ਕਰਨੀ ਹੈ। ਦੋਨੇ ਪਦਾਂ ਦੀ ਵਿਚਾਰ ਆਪਾਂ ਅੱਜ ਸਮਾਪਤ ਕਰਾਂਗੇ, ਸੱਤਵਾਂ ਤੇ ਅੱਠਵਾਂ। ਸਭ ਪਹਿਲਾਂ ਪਾਠ ਕਰ ਲਈਏ ਜੀ। ਆਪ ਉਪਦੇਸੈ ਸਮਝੈ ਆਪ, ਆਪੇ ਰਚਿਆ ਸਭ ਕੈ ਸਾਥ। ਆਪ ਕੀਨੋ ਆਪਣ ਵਿਸਥਾਰ, ਸਭ ਕਛ ਉਸ ਕਾ ਓ ਕਰਨਹਾਰ। ਉਸ ਤੇ ਭਿੰਨ ਕਹੋ ਕਿਛ ਹੋਏ, ਥਾਨ ਥਨੰਤਰ ਏਕੈ ਸੋਇ। ਆਪਣੇ ਚਲਿਤ ਆਪ ਕਰਨੈ ਹਾਰ, ਕੌਤਕ ਕਰੈ ਰੰਗ ਅਪਾਰ। ਮਨ ਮੈਂ ਆਪ ਮਨ ਆਪਣੇ ਮਾਹੇ, ਨਾਨਕ ਕੀਮਤ ਕਹਿਨ ਨ ਜਾਏ। ਇਹ ਹੈ ਜੀ ਸੱਤਵਾਂ ਪਦ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਆਪ ਉਪਦੇਸੈ ਸਮਝੈ ਆਪ। ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਸਭ ਨੂੰ ਉਪਦੇਸ਼ ਦੇ ਰਿਹਾ ਗਾ, ਸਭ ਨੂੰ ਉਪਦੇਸ਼ ਦੇ ਰਿਹਾ ਤੇ ਉਹ ਆਪ ਹੀ ਸਮਝਣ ਵਾਲਾ ਹੈ, ਬੈਠਾ ਵਿੱਚ ਆਪ ਹੀ ਹੈ। ਦੋਨਾਂ ਦੋਹਾਂ ਸਿਰਿਆਂ ਕਾ ਆਪੇ ਸੁਆਮੀ ਖੇਲੈ ਬਿਗਸੈ ਅੰਤਰਜਾਮੀ। ਦੋਹੇ ਪਾਸੇ ਆਪ ਹੀ ਖੇਡਦਾ ਹੈ ਜੀ ਪ੍ਰਮਾਤਮਾ। ਗੁਰੂ ਜੀ ਕਹਿੰਦੇ ਉਹ ਆਪੇ ਰਚਿਆ ਸਭ ਕੈ ਸਾਥ।
ਆਪ ਹੀ ਸਭ ਨਾਲ ਮਿਲਿਆ ਹੋਇਆ ਉਹ ਪ੍ਰਮਾਤਮਾ, ਆਪੇ ਰਚਿਆ ਸਭ ਕੈ ਸਾਥ, ਸਭ ਦੇ ਵਿੱਚ ਰਚਿਆ ਹੋਇਆ ਪ੍ਰਮਾਤਮਾ। ਆਪ ਕੀਨੋ ਆਪਨ ਵਿਸਥਾਰ, ਉਸ ਨੇ ਆਪ ਦਾ ਜਿਹੜਾ ਪਸਾਰਾ ਆਪ ਹੀ ਕੀਤਾ ਹੋਇਆ ਜੀ, ਉਹਨੇ ਕਿਸੇ ਤੋਂ ਪੁੱਛ ਕੇ ਨਹੀਂ ਵਿਸਥਾਰ ਕੀਤਾ। ਜਿਵੇਂ ਆਪਣੇ ਦੇਸ਼ ਦੀਆਂ ਤਾਂ ਹੱਦਾਂ ਬੰਨਾਂ ਹੈਗੇ ਆ ਨਾ, ਦੇਸ਼ਾਂ ਦੇ ਅੱਡੋ ਅੱਡੀ, ਕਿਸੇ ਨੇ ਤਾਰਾਂ ਲਾ ਲਈਆਂ, ਕਿਸੇ ਨੇ ਕੰਧਾਂ ਕੱਢ ਲਈਆਂ, ਕਿਸੇ ਨੇ ਕਿਸੇ ਨੇ, ਪਰ ਪਰਮਾਤਮਾ ਦਾ ਕੋਈ ਕੋਈ ਬੇਅੰਤ ਹੀ ਹੈ ਜੀ। ਉਹਦੇ ਜੋ ਉਹਦੀ ਕੁਦਰਤ ਸਾਜੀ ਹੈ ਉਹ ਇੱਕ ਥਾਂ ਦੇ ਉੱਤੇ ਸਥਿਰ ਨਹੀਂ ਗੀ ਵੀ ਉਹਨੂੰ ਇੱਕ ਥਾਂ ਦੇ ਉੱਤੇ ਕੋਈ ਬੰਦ ਕਰ ਦੂਗਾ। ਆਪ ਕੀਨੋ ਆਪਣ ਵਿਸਥਾਰ, ਉਹਦਾ ਪਸਾਰਾ ਬੇਅੰਤ ਹੈ ਜੀ। ਸਭ ਕਛ ਉਸ ਕਾ ਉਹ ਕਰਨੈ ਹਾਰ। ਗੁਰੂ ਜੀ ਕਹਿੰਦੇ ਉਹ ਸਭ ਕੁਛ ਉਹਦਾ ਹੀ ਹੈ ਜੀ, ਤੇ ਉਹ ਉਹੀ ਇਸ ਦੇ ਕਾਰਨ ਕਰਨ ਵਾਲਾ ਗਾ, ਕਰਨੈ ਹਾਰ। ਕਿਉਂਕਿ ਮਨੁੱਖ ਹੈ ਜਿਹੜਾ, ਗੁਰੂ ਜੀ ਕਹਿੰਦੇ ਮਾਨੁਖ ਕੈ ਕਿਛ ਨਾਹੀ ਹਾਥ, ਬੰਦੇ ਦੇ ਹੱਥ ਵਿੱਚ ਤਾਂ ਕੁਝ ਵੀ ਨਹੀਂ ਪਿਆ, ਆਪਣਾ ਸਰੀਰ ਵੀ ਆਪਦੇ ਹੱਥ ਵਿੱਚ ਹੈ ਨਹੀਂ ਗਾ, ਹੋਰ ਤਾਂ ਕੀ ਆਪਦੇ ਹੱਥ ਵਿੱਚ ਹੋਣਾ ਹੈ, ਪਰਿਵਾਰ, ਬੱਚੇ, ਜ਼ਮੀਨਾਂ, ਜਾਇਦਾਦਾਂ, ਅਹੁਦੇ। ਬੰਦੇ ਦਾ ਤਾਂ ਆਪਦੇ ਹੱਥ ਵਿੱਚ ਆਪਣਾ ਸਰੀਰ ਵੀ ਹੈ ਨਹੀਂ ਗਾ ਜੀ। ਇਹ ਵੀ ਚਾਰ ਜਾਣੇ ਚੱਲਦੇ ਹੈ। ਕਹਿੰਦੇ ਮਨੁੱਖ ਨੂੰ ਨਾ ਤਾਂ ਆਪਦੇ ਜਨਮ ਵੇਲੇ ਸੋਝੀ ਹੁੰਦੀ ਹੈ ਤੇ ਨਾ ਮਰਨ ਵੇਲੇ। ਮਰਨ ਵੇਲੇ ਕੋਈ ਸੋਝੀ ਨਹੀਂ ਰਹਿੰਦੀ, ਪਿਆਰ ਚੇਤੇ ਰੱਖਿਓ। ਸੁਰਤ ਸਮੋਹਿਤ ਹੋ ਜਾਂਦੀ ਹੈ ਮਰਨ ਵੇਲੇ, ਤੈਨੂੰ ਕੋਈ ਪਤਾ ਨਹੀਂ ਲੱਗਦਾ ਉਹਨੂੰ ਵੀ ਕੌਣ ਮੇਰੇ ਕੋਲੇ ਖੜਾ ਹੈ, ਕੌਣ ਕੋਈ ਨਾ, ਕੋਈ ਪਤਾ ਨਹੀਂ ਗਾ। ਵਿਚਾਲੜੇ ਜੀਵਨ ਦੇ ਵਿੱਚ ਮਨੁੱਖ ਨੂੰ ਸੋਝੀ ਆਪਦੇ ਵਿਚਕਾਰਲਾ ਜੀਵਨ ਹੈ ਜਿਹੜਾ ਸਾਡਾ, ਨਾ ਮਰਨ ਵੇਲੇ ਪਤਾ ਹੈ ਤੇ ਨਾ ਜਨਮ ਲੈਣ ਵੇਲੇ ਪਤਾ ਤੈਨੂੰ ਬੰਦਿਆ, ਕਿਹਦੇ ਹੱਥਾਂ ਵਿੱਚ ਖੇਡਿਆ, ਕਿੱਥੇ ਤੋਂ ਜਨਮ ਲਿਆ, ਕੋਈ ਪਤਾ ਨਹੀਂ ਗਾ, ਤੇ ਮਰਨ ਵੇਲੇ ਵੀ ਕੋਈ ਪਤਾ ਨਹੀਂ ਗਾ। ਗੁਰੂ ਜੀ ਕਹਿੰਦੇ ਉਸ ਤੇ ਭਿੰਨ ਕਹੋ ਕਿਛ ਹੋਏ, ਉਸ ਤੋਂ ਵੱਖਰਾ ਕੁਝ ਹੈ ਹੀ ਨਹੀਂ ਗਾ। ਉਹਦੇ ਤੋਂ, ਪਰਮਾਤਮਾ ਤੋਂ ਕੋਈ ਵੱਖਰਾ ਰੂਪ ਹੈ ਹੀ ਨਹੀਂ। ਗੁਰੂ ਜੀ ਕਹਿੰਦੇ ਥਾਨ ਥਨੰਤਰ ਏਕੈ ਸੋਏ, ਸਭ ਥਾਵਾਂ ਦੇ ਅੰਦਰ ਬਾਹਰ ਉਹ ਇੱਕ ਰਸ ਵਿਆਪਕ ਹੈ ਪਰਮਾਤਮਾ। ਕਿੱਥੇ ਵੀ ਜਾਏਗਾ ਮਨਾ, ਅਕਾਲ ਪੁਰਖ ਵਾਹਿਗੁਰੂ ਤੈਨੂੰ ਵੇਖ ਰਿਹਾ ਗਾ, ਸਦ ਸੁਣਦਾ ਸਦ ਵੇਖਦਾ। ਗੁਰੂ ਜੀ ਕਹਿੰਦੇ ਸਦਾ ਸੁਣ ਰਿਹਾ ਤੈਨੂੰ, ਸਦਾ ਵੇਖ ਰਿਹਾ ਪਰਮਾਤਮਾ। ਕਿਵੇਂ ਬੰਦਿਆ ਤੂੰ ਮੁੱਕਰ ਜਾਂ? ਗੁਰੂ ਜੀ ਕਹਿੰਦੇ ਇਸ ਚੀਜ਼ ਤੋਂ ਮੁੱਕਰ ਨਹੀਂ ਸਕਦਾ ਮਨੁੱਖ, ਮੁਨਕਰ ਨਹੀਂ ਹੋ ਸਕਦਾ ਜੀ। ਆਪਣੇ ਚਲਿਤ ਆਪ ਕਰਨੈ ਹਾਰ, ਚਲਿਤ ਹੁੰਦੇ ਜੀ ਕੌਤਕ, ਕਹਿੰਦੇ ਉਹ ਪਰਮਾਤਮਾ ਆਪਦੇ ਕੌਤਕ ਆਪ ਹੀ ਕਰਨ ਵਾਲਾ ਗਾ। ਕਿੰਨੇ ਕੌਤਕ ਸਾਡੀ ਜ਼ਿੰਦਗੀ ਵਿੱਚ ਹੋ ਜਾਂਦੇ ਪਿਆਰਿਓ। ਆਪਾਂ ਚਾਹੁੰਦੇ ਕੁਛ ਹੋਰ ਐ, ਬਣ ਕੁਛ ਹੋਰ ਜਾਂਦਾ ਗਾ ਮਨੁੱਖ। ਕੌਤਕ ਕਰੈ ਰੰਗ ਅਪਾਰ, ਬੇਅੰਤ ਰੰਗਾਂ ਦੇ ਕੌਤਕ ਕਰਦਾ ਵਾਹਿਗੁਰੂ। ਕੌਤਕ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਬੇਅੰਤ ਰੰਗਾਂ ਦੇ ਕਰਦਾ। ਗੁਰੂ ਜੀ ਕਹਿੰਦੇ ਕੋਈ ਪਤਾ ਹੀ ਨਹੀਂ ਕਿਹੜੇ ਵੇਲੇ ਕੋਈ ਕੌਤਕ ਵਰਤਾ ਦੇਣਾ ਵਾਹਿਗੁਰੂ ਨੇ। ਬਾਣੀ 'ਚ ਲਿਖਿਆ ਗੁਰੂ ਸਾਹਿਬ ਜੀ ਨੇ, ਜੋ ਮਨ ਚਿਤ ਨਾ ਚੇਤੇ ਸੰਨ ਸੋ ਗਾਲੀ ਰੱਬ ਕੀਆਂ। ਜਿਹੜੀ ਚਿੱਤ ਚੇਤੇ ਵਿੱਚ ਸੀ ਨਾ, ਕਹਿੰਦੇ ਘਟਨਾ ਉਹ ਵਾਪਰ ਗਈ ਮਨਾ ਤੇਰੇ ਨਾਲ। ਚਿੱਤ ਚੇਤੇ ਵਿੱਚ ਮੇਰੇ ਨਾਲ ਆਹ ਹੋ ਜਾਊਗਾ। ਨਾਨਕ ਮਨ ਮੈਂ ਆਪ ਮਨ ਆਪਣੇ ਮਾਹੇ, ਨਾਨਕ ਕੀਮਤ ਕਹਿਨ ਨ ਜਾਏ। ਗੁਰੂ ਜੀ ਕਹਿੰਦੇ ਉਹ ਜੀਵਾਂ ਵਿੱਚ ਆਪ ਹੀ ਹੈ। ਮਨ ਮਹਿ ਆਪ ਮਨ ਆਪਣੇ ਮਾਹੇ, ਜੀਵ ਉਸਦੇ ਆਪਣੇ ਵਿੱਚ ਹੀ ਹੈ। ਜੀਵ ਪਰਮਾਤਮਾ ਦੇ ਵਿੱਚ ਹੀ ਸਮਾਏ ਹੋਏ ਆ। ਗੁਰੂ ਜੀ ਕਹਿੰਦੇ ਆਪਾਂ ਨਾ ਸਾਰੇ ਜਿੰਨੇ ਸਰੀਰ ਆਪਾਂ ਪਿਆਰਿਓ, ਪਸ਼ੂ ਪੰਛੀ ਜਾਨਵਰ ਬਨਸਪਤੀ ਸਭ ਕੁਛ ਉਸ ਪਰਮਾਤਮਾ ਦਾ ਹੀ ਰੂਪ ਹੈ ਜੀ। ਤਾਂਹੀਓਂ ਜਾਨਵਰ ਵੀ ਮਨੁੱਖ ਦੀ ਬੋਲੀ ਨੂੰ ਸਮਝ ਸਕਦੇ ਹੈ। ਮਨੁੱਖ ਦੀ ਬੋਲੀ, ਮਨੁੱਖ ਵੀ ਕਹਿੰਦੇ ਜਾਨਵਰਾਂ ਦੀ ਬੋਲੀ ਵੀ ਸਮਝ ਸਕਦਾ ਗਾ, ਬਨਸਪਤੀ ਦੀ ਬੋਲੀ ਵੀ ਸਮਝਦਾ। ਧਨੱਤਰ ਵੈਦ ਸੀ ਨਾ ਪਿਆਰਿਓ, ਉਹ ਜੜੀਆਂ ਬੂਟੀਆਂ ਦੇ ਨਾਲ ਗੱਲਬਾਤ ਕਰ ਲੈਂਦਾ ਸੀਗਾ। ਐਡੀ ਸੁਰਤ ਡੂੰਘੀ ਸੀ ਜੀ ਧਨੱਤਰ ਵੈਦ ਦੀ। ਬਾਬਾ ਬੰਦਾ ਸਿੰਘ ਜੀ ਬਹਾਦਰ ਕਹਿੰਦੇ ਵੀ ਇਹ ਵੀ ਜਾਨਵਰਾਂ ਦੇ ਨਾਲ ਗੱਲਾਂ ਕਰ ਲੈਂਦੇ ਸੀਗੇ ਜੀ। ਜਦੋਂ ਮਾਧੋ ਦਾਸ ਜੀ ਸੀ ਨਾ, ਪਹਿਲਾਂ ਵੈਰਾਗੀ ਸੀ ਨਾ, ਮਾਧੋ ਦਾਸ ਜੀ ਬਣ ਗਏ ਸੀਗੇ। ਹਿਰਨੀ ਦਾ ਸ਼ਿਕਾਰ ਕਰ ਬੈਠੇ, ਹਥਿਆਰ ਸਿੱਟ ਤੇ ਸਾਰੇ, ਕਹਿੰਦਾ ਪਾਪ ਹੋ ਗਿਆ ਮੈਥੋਂ, ਗਲਤ ਹੋ ਗਿਆ। ਫਿਰ ਇਹ ਉਦੋਂ ਬਾਅਦ ਮਾਧੋ ਦਾਸ ਬਣਿਆ ਵੈਰਾਗੀ। ਫਿਰ ਜਦੋਂ ਇਹਦੇ ਕੋਲੇ ਕਹਿੰਦੇ ਵੀ ਚੀਤੇ ਬਘਿਆੜ ਆਸੇ-ਪਾਸੇ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਆਸ-ਪਾਸ ਬੈਠੇ ਰਹਿੰਦੇ ਸੀਗੇ ਜੀ। ਤੇ ਬੁੱਢਣ ਸ਼ਾਹ ਜੀ ਕੋਲ ਵੀ ਕਹਿੰਦੇ ਬੈਠੇ ਰਹਿੰਦੇ ਸੀਗੇ ਜੀ। ਸਤਿਪੁਰਸ਼ ਦੀ ਸੁਰਤ ਇੰਨੀ ਵੀ ਉਹ ਕਹਿੰਦੇ ਵੀ ਜਾਨਵਰ ਵੀ ਇੱਕ ਦੂਜੇ ਦਾ ਨਾ ਵੈਰ ਵਿਰੋਧ ਭੁੱਲ ਜਾਂਦੇ ਆ। ਇੰਨਾ ਆਭਾ ਮੰਡਲ ਪਵਿੱਤਰ ਹੁੰਦਾ ਰੱਬ ਦੇ ਪਿਆਰਿਆਂ ਦਾ ਜੀ। ਵੀ ਵੈਰ ਵਿਰੋਧ ਤਾਂ ਉਹਨਾਂ ਦੇ ਹੋਰ ਤਾਂ ਕਿਸੇ ਨਾਲ ਕੀ ਰਹਿਣੇ, ਜਾਨਵਰ ਵੀ ਇੱਕ ਦੂਜੇ ਦਾ ਵਿਰੋਧਾਭਾਸ ਕਰਨ ਨੂੰ ਹਟ ਜਾਂਦੇ ਆ। ਬੱਕਰੀਆਂ ਵੀ ਕੋਲੇ ਬੈਠੀਆਂ ਰਹਿੰਦੀਆਂ ਸੀ, ਸ਼ੇਰ ਵੀ ਕੋਲੇ ਬੈਠਾ ਰਹਿੰਦਾ ਸੀਗਾ। ਵੇਖੋ ਹੁਣ ਬੱਕਰੀ ਤੇ ਸ਼ੇਰ ਦਾ ਕੋਈ ਮੇਲ ਹੀ ਨਹੀਂ ਗਾ ਜੀ। ਸੋ ਜਿਹਦੀ ਸੁਰਤ ਪਹੁੰਚੀ ਹੋਈ ਹੈ, ਗੱਲ ਹੈ ਜੀ ਅੰਦਰ ਦੀ। ਗੁਰੂ ਜੀ ਕਹਿੰਦੇ ਉਹ ਆਪਣੇ ਚਰਿਤ ਆਪ ਕਰਨਾ ਹਾਰ, ਕੌਤਕ ਕਰੈ ਰੰਗ ਅਪਾਰ, ਮਨ ਮੈਂ ਆ ਮਨ ਆਪਣੇ ਮਾਹਿ। ਜੀਵਾਂ ਦੇ ਵਿੱਚ ਹੀ ਹੈ ਸਭ ਕਿਤੇ। ਜਦੋਂ ਬਾਬਾ ਕਬੀਰ ਜੀ ਨੂੰ ਹਾਥੀ ਮੂਹਰੇ ਸੁੱਟਿਆ ਸੀਗਾ, ਤੇ ਹਾਥੀ ਵੀ ਸਮਝ ਗਿਆ ਸੀ ਪਿਆਰਿਓ। ਸਾਰੀ ਬਾਣੀ ਗੁਰੂ ਬਾਬਾ ਕਬੀਰ ਜੀ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤੀ ਵੀ ਹੈ। ਪੜ੍ਹਦੇ ਆ ਨਾ ਆਪਾਂ, ਭੁਜਾ ਬਾਂਧ ਭੀੜਾ ਕਰ ਡਾਰਿਓ, ਹਸਤੀ ਕਰੋ ਕੂੰਡ ਮੈਂ ਮਾਰਿਓ, ਹਸਤ ਭਾਵ ਕਾ ਚੀਸਾ ਮਾਰੈ, ਆ ਮੂਰਤ ਕੈ ਹਉ ਬਲਿਹਾਰੈ। ਕਹਿੰਦੇ ਵੀ ਉਹ ਉੱਤੋਂ ਕੁੰਡਾ ਮਾਰਦਾ ਗਾ ਬੈਠਾ ਹਾਥੀ ਨੂੰ ਜਿਹੜਾ ਕੰਟਰੋਲ ਕਰਦਾ ਸੀਗਾ, ਤੇ ਉਹ ਜਦੋਂ ਕਹਿੰਦੇ ਵੀ ਉਹ ਕਵੇ ਵੀ ਕਬੀਰ ਜੀ ਨੂੰ ਮਿੱਧ ਦੇ, ਕਹਿੰਦੇ ਤਿੰਨ ਵਾਰ ਉਹਨੇ ਕੁੰਡਾ ਮਾਰਿਆ ਉੱਤੋਂ, ਪਰ ਕਹਿੰਦੇ ਵੀ ਹਾਥੀ ਨਿਵਜੇ ਨਮਸਕਾਰ ਕਰੇ ਬਾਬਾ ਕਬੀਰ ਜੀ ਨੂੰ। ਹੁਣ ਕੀ ਕਿਹਨੂੰ ਨਮਸਕਾਰ ਕਰੀ ਜਾਂਦਾ ਸੀ ਹਾਥੀ ਪਿਆਰਿਓ? ਨਹੀਂ ਬੰਦੇ ਨੂੰ ਮਿੱਧ ਸਕਦਾ ਸੀ ਨਾ ਉਹ। ਤਿੰਨ ਵਾਰ ਕਹਿੰਦੇ ਨਮਸਕਾਰ ਕੀਤੀ ਸੀ ਬਾਬਾ ਕਬੀਰ ਜੀ ਨੂੰ, ਕਿਉਂਕਿ ਜੋਤ ਪਰਮਾਤਮਾ ਦੀ ਜਾਨਵਰ ਵੀ ਸਮਝ ਰਿਹਾ ਸੀਗਾ ਵੀ ਇਹ ਪਰਮਾਤਮਾ ਦੀ ਪਹੁੰਚੀ ਹੋਈ ਜੀਵਾਤਮਾ ਹੈ। ਸੋ ਗੁਰੂ ਜੀ ਕਹਿੰਦੇ ਮਨ ਮੈਂ ਆਪਣ ਆਪਣੇ ਮਾਹੇ ਨਾਨਕ ਕੀਮਤ ਕਹਿਣ ਨਾ ਜਾਏ, ਉਹਦੀ ਕੀਮਤ ਕਹੀ ਨਹੀਂ ਜਾ ਸਕਦੀ। ਸਤ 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 ਪ੍ਰਭ ਸੁਆਮੀ, ਉਹ ਪ੍ਰਮਾਤਮਾ ਤਿੰਨਾਂ ਕਾਲਾਂ ਵਿੱਚ ਸੱਤ ਹੈ ਪਿਆਰਿਓ। ਤਿੰਨ ਵਾਰ ਆਖਿਆ ਨਾ ਸਤ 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 ਪ੍ਰਭ ਸੁਆਮੀ। ਗੁਰ ਪ੍ਰਸਾਦ ਕਿਨੈ ਵਖਿਆਨੀ, ਇਹ ਗੱਲ ਗੁਰੂ ਦੀ ਕਿਰਪਾ ਨਾਲ ਕਹਿੰਦੇ ਗੁਰੂ ਜੀ ਕਹਿੰਦੇ ਵਖਿਆਨੀ ਮੈਂ ਆਖ ਰਿਹਾ ਗਾ। ਜਿਹੜੀ ਇਹ ਗੱਲ ਆਖ ਰਿਹਾ ਨਾ ਗੁਰ ਪ੍ਰਸਾਦ ਕਿਨੈ ਵਖਿਆਨੀ, ਉਹ ਅਕਾਲ ਪੁਰਖ ਵਾਹਿਗੁਰੂ ਆਪਾਂ ਨਿੱਤ ਪੜ੍ਹਦੇ ਹਾਂ, ਗੁਰੂ ਸਾਹਿਬ ਜੀ ਦਾ ਬਚਨ ਨਿੱਤ ਪੜ੍ਹਦੇ ਹਾਂ, ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਉਹ ਸੱਚ ਹੈ ਪ੍ਰਮਾਤਮਾ। ਸੱਚ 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 ਸਭ ਕੀਨਾ। ਤਿੰਨਾਂ ਕਾਲਾਂ ਵਿੱਚ ਗੁਰੂ ਜੀ ਕਹਿੰਦੇ ਪ੍ਰਮਾਤਮਾ ਨੇ ਸਭ ਨੂੰ ਸੱਚ ਕੀਤਾ ਹੋਇਆ ਗਾ। ਤੇ ਕਹਿੰਦੇ ਮਨੁੱਖ ਦਾ ਅਸਲ ਵਿੱਚ ਸਰੂਪ ਸੱਚ ਹੋਣਾ ਹੈ ਪਿਆਰਿਓ। ਆਪਾਂ ਕਾਹਦੇ ਨਾਲ ਜੁੜੇ ਹਾਂ ਭਲਾਂ ਦੀ? ਜਿਹੜੀ ਸਾਡੀ ਸਾਨੂੰ ਅਸੀਂ ਮੈਲੇ ਕਿਉਂ ਹੋ ਗਏ? ਅਸੀਂ ਝੂਠ ਨਾਲ ਜੁੜ ਗਏ ਜੀ। ਝੂਠ ਨਾਲ ਜੁੜ ਕੇ ਮਨੁੱਖ ਮੈਲਾ ਹੋ ਗਿਆ। ਅਸੀਂ ਮੈਲੇ ਹਾਂ ਪਿਆਰਿਓ, ਝੂਠ ਨਾਲ ਜੁੜੇ ਹੋਏ ਹਾਂ ਅਸੀਂ। ਅਸੀਂ ਅੰਦਰੋਂ ਕੁਝ ਹੋਰ ਹੈ, ਬਾਹਰੋਂ ਕੁਝ ਹੋਰ ਵਿਖਾਵਾ ਲੋਕਾਂ ਨੂੰ। ਪਰ ਗੁਰੂ ਜੀ ਕਹਿੰਦੇ ਸੱਚ ਨਾਲ ਜੁੜ, ਸੱਚ ਹੋ ਜਾਏਗਾ ਤੂੰ ਬੰਦਿਆ। ਅਸਲ 'ਚ ਸੱਚ ਹੋਣਾ ਹੀ ਤੇਰਾ ਅਸਲ ਮਕਸਦ ਹੈ। ਸੱਚ ਨਹੀਂ ਅਸੀਂ ਹੋ ਰਹੇ ਪਿਆਰਿਓ। ਸੱਚ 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 ਸਭ ਕੀਨਾ, ਕੋਟ ਮਧੇ ਕੋਈ ਵਿਰਲਾ ਚੀਨਾ। ਇਹ ਸੱਚ ਦੀ ਖੋਜ ਕਰੋੜਾਂ ਵਿੱਚੋਂ ਕੋਈ ਵਿਰਲਾ ਹੀ ਜਾਣਦਾ। ਗੁਰੂ ਜੀ ਕਹਿੰਦੇ ਕਰੋੜਾਂ ਚੋਂ ਜੀ, ਕਰੋੜਾਂ ਵਿੱਚੋਂ ਕੋਈ ਵਿਰਲਾ ਸੱਚ ਦੀ ਪਛਾਣ ਕਰਦਾ, ਨਹੀਂ ਸਾਰੀ ਦੁਨੀਆ ਗੁਰੂ ਜੀ ਕਹਿੰਦੇ ਝੂਠ ਨਾਲ ਜੁੜੀ ਹੋਈ ਹੈ, ਝੂਠ ਦੇ ਵਿੱਚ ਹੀ ਜਿਉਂ ਰਹੀ ਹੈ ਤੇ ਝੂਠ ਦੇ ਵਿੱਚ ਹੀ ਮਰ ਜਾਂਦੀ ਹੈ ਦੁਨੀਆ ਜੀ। ਝੂਠ ਵਿੱਚ ਹੀ ਜਨਮ ਹੋ ਜਾਂਦਾ ਮਨੁੱਖ ਦਾ ਤੇ ਝੂਠ ਵਿੱਚ ਹੀ ਜਿਉਂਦਾ ਰਹਿੰਦਾ ਤੇ ਝੂਠ ਵਿੱਚ ਮੌਤ ਹੋ ਜਾਂਦੀ ਮਨੁੱਖ ਦੀ ਪਿਆਰਿਓ।
ਕੋਟ ਮਧੇ ਵਿਰਲੇ, ਗੁਰੂ ਜੀ ਕਹਿੰਦੇ ਵਿਰਲੇ ਚੀਨਾ, ਕਰੋੜਾਂ ਵਿੱਚੋਂ ਕੋਈ ਵਿਰਲਾ ਹੀ ਹੈ ਜਿਹੜਾ ਸੱਚ ਦੀ ਖੋਜ ਕਰਦਾ ਪਿਆ, ਕਰੋੜਾਂ ਵਿੱਚੋਂ। ਨਹੀਂ ਸਾਰੀ ਦੁਨੀਆ ਝੂਠ ਦੇ ਨਾਲ ਲੱਗੀ ਹੋਈ ਹੈ। ਭਲਾ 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 ਤੇਰਾ ਰੂਪ, ਹੇ ਪ੍ਰਮਾਤਮਾ ਤੇਰਾ ਰੂਪ ਵੀ ਤਿੰਨਾਂ ਕਾਲਾਂ ਵਿੱਚ ਹੀ ਚੰਗਾ ਗਾ। ਸਭ ਵੀ ਸਭ ਸਮੇਂ ਚੰਗੇ ਹੈ ਜੀ। ਜਦੋਂ ਪ੍ਰਮਾਤਮਾ ਚੇਤੇ ਆਉਂਦਾ ਸਾਰੇ ਸਮੇਂ ਚੰਗੇ ਹੈ। ਜਦੋਂ ਪ੍ਰਮਾਤਮਾ ਦੀ ਯਾਦ ਭੁੱਲ ਜਾਂਦੀ ਹੈ ਸਾਰਾ ਕੁਛ ਹੀ ਮਾੜਾ ਹੋ ਜਾਂਦਾ ਹੈ। ਆਖਾਂ ਜੀਵਾਂ ਰਹਿਰਾਸ ਸਾਹਿਬ ਨਿੱਤ ਪੜ੍ਹਦੇ ਜੀ ਆਪਾਂ, ਆਖਾਂ ਜੀਵਾਂ ਵਿਸਰੈ ਮਰ ਜਾਓ। ਜੇ ਆਖ ਰਿਹਾ ਤੈਨੂੰ ਤਾਂ ਜਿਉਣਾ ਹੈ, ਨਹੀਂ ਮੇਰੀ ਮੌਤ ਹੋ ਗਈ ਮਾਲਕ ਜੀ। ਫਿਰ ਗੁਰੂ ਜੀ ਕਹਿੰਦੇ ਅਤ ਸੁੰਦਰ ਅਪਾਰ ਅਨੂਪ, ਉਹ ਪ੍ਰਮਾਤਮਾ ਬਹੁਤ ਸੁੰਦਰ ਹੈ, ਅਪਾਰ ਅਨੂਪ, ਉਹ ਉਪਮਾ ਤੋਂ ਰਹਿਤ ਹੈਗਾ। ਨਿਰਮਲ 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 ਤੇਰੀ ਬਾਣੀ, ਤਿੰਨਾਂ ਕਾਲਾਂ ਦੇ ਵਿੱਚ ਹੇ ਅਕਾਲ ਪੁਰਖ ਵਾਹਿਗੁਰੂ ਤੇਰਾ ਸ਼ੁੱਧ ਹੈ, ਪਵਿੱਤਰ ਹੈ ਤੂੰ ਤਿੰਨਾਂ ਕਾਲਾਂ ਵਿੱਚ ਹੀ। ਨਿਰਮਲ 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 ਤੇਰੀ ਬਾਣੀ, ਇਹ ਤੇਰੀ ਬਾਣੀ ਤਿੰਨਾਂ ਕਾਲਾਂ ਵਿੱਚ ਪਵਿੱਤਰ ਹੈ ਮਾਲਕਾ, ਇਹਨੂੰ ਕੋਈ ਝੁਠਲਾ ਨਹੀਂ ਸਕਦਾ ਗਾ। ਤਾਂਹੀਓ ਫਿਰ ਗੁਰੂ ਸਾਹਿਬ ਜੀ ਨੇ ਕਹਿ ਦਿੱਤਾ ਨਾ, ਵਾਹ ਵਾਹ ਬਾਣੀ ਨਿਰੰਕਾਰ ਹੈ। ਜਿਹੜੀਆਂ ਬੰਦੇ ਦੀਆਂ ਗੱਲਾਂ ਨਾ ਬੰਦਾ ਪੜ੍ਹ ਕੇ ਪਿਆਰੋ ਇੱਕ ਵਾਰੀ ਪੜ੍ਹ ਲੂ, ਦੋ ਵਾਰੀ ਪੜ੍ਹ ਲੂ, ਮੁੜ ਕੇ ਕਿਤਾਬ ਪਾਸੇ ਰੱਖ ਦਿੰਦਾ, ਕਹਿੰਦਾ ਯਾਰ ਇਹ ਤਾਂ ਹੁਣ ਉਹੀ ਗੱਲ ਹੈ। ਤੇ ਤੇ ਬਾਣੀ ਤੁਸੀਂ ਜਿੰਨੀ ਮਰਜ਼ੀ ਪੜ੍ਹੀ ਚੱਲੋ ਗੁਰਸਿੱਖੋ, ਬਾਣੀ ਵਿੱਚੋਂ ਆਨੰਦ ਹੀ ਵੱਖਰਾ ਹੀ ਵੱਖਰਾ ਹੀ ਆਨੰਦ ਆ। ਬਸ ਦਿਨੋਂ ਦਿਨ ਘਣਾ ਰੰਗ ਬਣਦਾ ਜਾਂਦਾ ਹੈ। ਤੇ ਨਹੀਂ ਤਾਂ ਥੱਕ ਜਾਂਦੀ ਆਪਣੀ ਸੁਰਤ ਵੀ ਪਿਆਰਿਓ ਬਾਣੀ ਪੜ੍ਹ ਕੇ। ਜਪਜੀ ਸਾਹਿਬ ਤਾਂ ਆਪਾਂ ਨਿੱਤ ਹੀ ਪੜ੍ਹਦੇ ਹਾਂ, ਪਰ ਨਿੱਤ ਖਜ਼ਾਨਾ ਨਵਾਂ ਮਿਲਦਾ ਗੁਰੂ ਦਾ, ਨਿੱਤ ਨਵਾਂ ਹੀ ਗਿਆਨ ਮਿਲੀ ਜਾਂਦਾ ਗੁਰੂ ਦਾ ਜੀ। ਸੋ ਪਵਿੱਤਰ ਬਾਣੀ ਹੈ, ਇਹ ਕਿਸੇ ਬੰਦੇ ਦੀ ਉਚਾਰਨ ਕੀਤੀ ਹੋਈ ਨਹੀਂ ਬਾਣੀ ਪਿਆਰਿਓ, ਨਾ ਨਾ ਬੰਦੇ ਦੇ ਦਿਮਾਗੀ ਵਿਚਾਰ ਹੈ। ਜਿਹੜੇ ਦਿਮਾਗੀ ਵਿਚਾਰ ਹੈ ਉਹ ਮਨੁੱਖ ਪੜ੍ਹ ਕੇ ਥੱਕ ਜਾਂਦਾ ਹੈ। ਇਹ ਪ੍ਰਮਾਤਮਾ ਦੇ ਅਕਾਲ ਪੁਰਖ ਦੇ ਰੱਬੀ ਗੁਣ ਉਹਦੇ ਹੁਕਮ ਦੇ ਵਿੱਚ ਗਾਇਨ ਕੀਤੇ ਗਏ ਹੈ। ਇਹ ਗੁਰੂ ਨਾਨਕ ਪਾਤਸ਼ਾਹ ਜੀ ਤਾਂ ਇੱਕ ਜਰੀਆ ਬਣੇ ਹੈ ਜੀ, ਜਿਵੇਂ ਸਾਧਨ ਬਣੇ ਹੈ। ਜਿਵੇਂ ਪਿੱਛੋਂ ਰੇਲਗਾ ਚੱਲ ਰਿਹਾ ਗਾ, ਪਿੱਛੋਂ ਤਾਂ ਸਟੇਸ਼ਨ ਤਾਂ ਬਹੁਤ ਦੂਰ ਚੱਲੀ ਜਾਂਦਾ ਨਾ, ਰੇਲਗਾ ਇੱਕ ਜਰਗਾ ਬਣ ਗਿਆ ਗੱਲ ਸਮਝਾਉਣ ਦਾ ਪਿਆਰਿਓ। ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਸਰੀਰ ਸੀ ਉਹ ਅਕਾਲ ਪੁਰਖ ਦੀ ਜੋ ਨਿਰੰਕਾਰ ਦਾ ਹੁਕਮ ਸੀ ਉਹਨੂੰ ਦੁਨੀਆ ਨੂੰ ਸਮਝਾਉਣ ਵਾਸਤੇ ਰੱਬੀ ਅਵਤਾਰ ਆਏ ਜੀ, ਦੁਨੀਆ ਨੂੰ ਸਮਝਾਉਣ ਵਾਸਤੇ। ਸੋ ਗੁਰੂ ਜੀ ਕਹਿੰਦੇ ਨਿਰਮਲ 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 ਤੇਰੀ ਬਾਣੀ, ਘਟ ਘਟ ਸੁਣੀ ਸ਼ਰਵਣ ਬਖਿਆਣੀ। ਹਰੇਕ ਸਰੀਰ ਦੇ ਵਿੱਚ ਕੰਨਾਂ ਨਾਲ ਸੁਣੀ ਜਾ ਸੁਣੀ ਜਾ ਸਕਦੀ ਹੈ ਤੇ ਜੀਭ ਨਾਲ ਕਥਨ ਕੀਤੀ ਜਾਂਦੀ। ਗੁਰੂ ਜੀ ਕਹਿੰਦੇ ਘਟ ਘਟ ਸੁਣੀ ਸ਼ਰਵਣ ਬਖਿਆਣੀ। ਤੇ ਜਿਹੜੇ ਫਿਰ ਬਖਿਆਨ ਕਰਦੇ ਐ, ਸੁਣਦੇ ਰਹਿੰਦੇ ਐ, ਫਿਰ ਕੀ ਹੋ ਜਾਂਦੇ ਐ ਜੀ? ਪਵਿੱਤਰ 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 ਪੁਨੀਤ।
ਕਹਿੰਦੇ ਫਿਰ ਉਹ ਪੁਰਸ਼ ਤਿੰਨਾਂ ਕਾਲਾਂ ਵਿੱਚ ਪਵਿੱਤਰ ਹੋ ਜਾਂਦੇ ਆ ਜੀ, ਵੀ ਹਰੇਕ ਥਾਂ ਦੇ ਉੱਤੇ ਪਵਿੱਤਰ ਜੀ, ਪ੍ਰਮਾਤਮਾ ਦੇ ਪਿਆਰੇ, ਪਵਿੱਤਰ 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 ਪਨੀਤ। ਜਦੋਂ ਬਾਣੀ ਸੁਣਦੇ ਰਹਿੰਦੇ ਆ ਤੇ ਵਖਿਆਨ ਕਰਦੇ ਰਹਿੰਦੇ ਆ। ਨਾਮ ਜਪੈ ਨਾਨਕ ਮਨ ਪ੍ਰੀਤ। ਅਖੀਰਲੀ ਪੰਕਤੀ ਵਿੱਚ ਗੁਰੂ ਜੀ ਕਹਿੰਦੇ, ਭਾਈ ਪ੍ਰਮਾਤਮਾ ਦਾ ਨਾਮ ਪ੍ਰੇਮ ਨਾਲ ਜਪਦਾ ਰਹੇ ਮਨਾ, ਹੌਲੀ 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 ਤੇਰੀ ਸੁਰਤ ਹੈ ਜਿਹੜੀ ਉਹ ਅਕਾਲ ਪੁਰਖ ਦਾ ਰੂਪ ਹੋ ਜਾਵੇਗੀ। ਤੇ ਸਰੀਰ ਜਿੰਨੇ ਆਪਾਂ ਬੈਠੇ ਹਾਂ ਗੁਰਸਿੱਖੋ, ਗੁਰੂ ਮੂਹਰੇ ਅਰਦਾਸ ਕਰੀਏ, ਮਹਾਰਾਜ ਸਾਡਾ ਮਨ ਭਟਕਦਾ ਫਿਰਦਾ ਹਜੇ ਸਤਿਗੁਰੂ, ਬਹੁਤ ਮਾੜੇ ਕੰਮਾਂ ਦੇ ਵਿੱਚ, ਵਿਕਾਰਾਂ ਦੇ ਵਿੱਚ ਸੁਰਤ ਸਾਡੀ ਡਿੱਗੀ ਹੋਈ ਹੈ ਮਹਾਰਾਜ। ਇਸ ਡਿੱਗੀ ਹੋਈ ਸੁਰਤ ਨੂੰ ਤੇਰੀ ਬਾਣੀ ਮਹਾਰਾਜ, ਇਹ ਕਥਾ ਵਿਚਾਰ ਇਸੇ ਵਾਸਤੇ ਹੈ ਮਹਾਰਾਜ, ਮੇਰੇ ਮਨ ਨੂੰ ਸਮਝ ਪੈ ਜਾਵੇ। ਮੇਰਾ ਮਨ ਹਜੇ ਸਮਝ ਨਹੀਂ ਰਿਹਾ ਮਹਾਰਾਜ ਤੇਰੀ ਬਾਣੀ ਨੂੰ, ਕਿਰਪਾ ਕਰੀ ਇਹ ਮਹਾਨ ਗਿਆਨ ਸਾਡੇ ਮਨ ਵਿੱਚ ਅੰਦਰ ਵਸ ਜਾਵੇ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।